ਭਿਆਨਕ ਹੜ੍ਹਾਂ ਨੂੰ ਲੈ ਕੇ ਹਰ ਕੋਈ ਇੱਕ ਦੂਸਰੇ ਦੀ ਮਦਦ ਕਰ ਰਿਹਾ ਹੈ। ਇਸੇ ਕੜੀ ਦੇ ਵਿੱਚ ਗੁਰੂ ਘਰ ਦੇ ਇੱਕ ਵਜ਼ੀਰ ਦੇ ਵੱਲੋਂ ਸੰਗਤਾਂ ਨੂੰ ਵੱਡੀ ਅਪੀਲ ਕੀਤੀ ਗਈ ਹੈ। ਗੁਰੂ ਘਰ ਵਿੱਚ ਗ੍ਰੰਥੀ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਆਪਣੇ ਪਰਿਵਾਰ ਨਾਲ ਸਲਾਹ ਕਰਨ ਤੋਂ ਬਾਅਦ ਫੈਸਲਾ ਲਿਆ ਗਿਆ ਹੈ ਕਿ ਉਹ ਲੋਕਾਂ ਤੋਂ ਛੇ ਮਾਹੀ ਜੋ ਉਗਰਾਹੀ ਕਰਦਾ ਉਹ ਨਹੀਂ ਕਰੇਗਾ। ਤਨਖਾਹ ਦੇ ਰੂਪ ਵਿੱਚ ਜੋ ਉਸ ਨੂੰ ਉਗਰਾਹੀ ਮਿਲਦੀ ਹੈ, ਉਹ ਉਗਰਾਹੀ ਇਕੱਠੀ ਨਹੀਂ ਕਰੇਗਾ ਤੇ ਇਹ ਪੈਸੇ ਨੇ ਜੋ ਉਹ ਹੜ੍ਹ ਪੀੜਤਾਂ ਦੇ ਲਈ ਇਸਤੇਮਾਲ ਕਰ ਲੈਣ। ਇਸ ਮੌਕੇ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਹੈ ਕਿ ਹੜ੍ਹਾਂ ਨਾਲ ਫਸਲਾਂ ਨੁਕਸਾਨੀਆਂ ਹੋਣ ਕਾਰਨ ਮੈਂ ਇਸ ਵਾਰ ਤਨਖਾਹ ਰੂਪੀ ਛਿਮਾਹੀ ਦੀ ਉਗਰਾਹੀ ਨਹੀਂ ਲਈ ਜਾਵੇਗੀ। ਇਸ ਮੌਕੇ ਉਹਨਾਂ ਨੇ ਸੰਗਤਾਂ ਨੂੰ ਵੀ ਅਪੀਲ ਕੀਤੀ ਹੈ ਕਿ ਹੜ੍ਹਾਂ ਕਾਰਨ ਲੋਕਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ ਤੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਹੈ, ਜੋ ਕਿ ਆਪ ਸੰਗਤਾਂ ਨੂੰ ਪਤਾ ਹੈ ਕਿ ਜੋ ਆਪਣੇ ਦੇਸ਼ ਪੰਜਾਬ ਦੇ ਅੰਦਰ ਤਕਰੀਬਨ ਅੱਜ ਤੋਂ ਵੀਹ ਦਿਨ ਮਹੀਨਾ ਪਹਿਲਾਂ ਇੱਕ ਹੜ੍ਹਾਂ ਰੂਪੀ ਤਬਾਹੀ ਆਈ, ਜਿਸ ਨੇ ਕਿ ਆਪਣੇ ਪੰਜਾਬ ਦੇ ਅਨੇਕਾਂ ਸੈਂਕੜੇ ਹਜ਼ਾਰਾਂ ਫਸਲਾਂ ਬਰਬਾਦ ਕੀਤੀਆਂ। ਲੋਕ ਘਰੋਂ ਬੇਘਰ ਹੋਏ, ਘਰ ਵੀ ਢਹਿ ਢੇਰੀ ਹੋਏ। ਇਸ ਹੋਏ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ, ਜੋ ਕਿ ਆਪਣੇ ਨਗਰ ਦਾ ਵੀ ਕਾਫੀ ਵੀਰਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਇਸ ਹੋਏ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ ਦਾਸ ਵੱਲੋਂ, ਪਰਿਵਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ, ਜੋ ਕਿ ਆਪ ਸੰਗਤਾਂ ਪਾਸੋਂ ਤਨਖਾਹ ਰੂਪੀ ਛਮਾਹੀ ਦੀ ਉਗਰਾਹੀ ਲੈਂਦੇ ਹਾਂ, ਇਸ ਵਾਰ ਉਹ ਉਗਰਾਹੀ ਆਪਾਂ ਨਹੀਂ ਕਰਨੀ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਖਾਸ ਕਰਕੇ ਉਹਨਾਂ ਵੀਰਾਂ ਅੱਗੇ ਬੇਨਤੀ ਹੈ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਕਿਰਪਾ ਕਰਕੇ ਇਸ ਵਾਰ ਉਗਰਾਹੀ ਦੇਣ ਦੀ ਖੇਚਲ ਨਾ ਕੀਤੀ ਜਾਵੇ। ਬਾਕੀ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸਤਿਗੁਰੂ ਜੀ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਲੈ ਕੇ ਆਉਣ, ਆਪ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਇਹੋ ਜਿਹੀਆਂ ਆਫਤਾਂ ਤੋਂ, ਦੁੱਖਾਂ ਕਲੇਸ਼ਾਂ ਤੋਂ ਬਚਾਉਣ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣ। ਅੱਗੇ ਤੋਂ ਉਗਰਾਹੀ ਆਪਾਂ ਕਰਾਂਗੇ, ਪਹਿਲਾਂ ਵੀ ਉਗਰਾਹੀ ਕਰਦੇ ਆਏ ਹਾਂ, ਪਰ ਇਸ ਵਾਰ ਹੋਏ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ ਉਗਰਾਹੀ ਨਹੀਂ ਕੀਤੀ ਜਾਵੇਗੀ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਿਆਨਕ ਹੜ੍ਹਾਂ ਨੂੰ ਲੈ ਕੇ ਹਰ ਕੋਈ ਇੱਕ ਦੂਸਰੇ ਦੀ ਮਦਦ ਕਰ ਰਿਹਾ ਹੈ। ਇਸੇ ਕੜੀ ਦੇ ਵਿੱਚ ਗੁਰੂ ਘਰ ਦੇ ਇੱਕ ਵਜ਼ੀਰ ਦੇ ਵੱਲੋਂ ਸੰਗਤਾਂ ਨੂੰ ਵੱਡੀ ਅਪੀਲ ਕੀਤੀ ਗਈ ਹੈ। ਗੁਰੂ ਘਰ ਵਿੱਚ ਗ੍ਰੰਥੀ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਆਪਣੇ ਪਰਿਵਾਰ ਨਾਲ ਸਲਾਹ ਕਰਨ ਤੋਂ ਬਾਅਦ ਫੈਸਲਾ ਲਿਆ ਗਿਆ ਹੈ ਕਿ ਉਹ ਲੋਕਾਂ ਤੋਂ ਛੇ ਮਾਹੀ ਜੋ ਉਗਰਾਹੀ ਕਰਦਾ ਉਹ ਨਹੀਂ ਕਰੇਗਾ। ਤਨਖਾਹ ਦੇ ਰੂਪ ਵਿੱਚ ਜੋ ਉਸ ਨੂੰ ਉਗਰਾਹੀ ਮਿਲਦੀ ਹੈ, ਉਹ ਉਗਰਾਹੀ ਇਕੱਠੀ ਨਹੀਂ ਕਰੇਗਾ ਤੇ ਇਹ ਪੈਸੇ ਨੇ ਜੋ ਉਹ ਹੜ੍ਹ ਪੀੜਤਾਂ ਦੇ ਲਈ ਇਸਤੇਮਾਲ ਕਰ ਲੈਣ। ਇਸ ਮੌਕੇ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਹੈ ਕਿ ਹੜ੍ਹਾਂ ਨਾਲ ਫਸਲਾਂ ਨੁਕਸਾਨੀਆਂ ਹੋਣ ਕਾਰਨ ਮੈਂ ਇਸ ਵਾਰ ਤਨਖਾਹ ਰੂਪੀ ਛਿਮਾਹੀ ਦੀ ਉਗਰਾਹੀ ਨਹੀਂ ਲਈ ਜਾਵੇਗੀ। ਇਸ ਮੌਕੇ ਉਹਨਾਂ ਨੇ ਸੰਗਤਾਂ ਨੂੰ ਵੀ ਅਪੀਲ ਕੀਤੀ ਹੈ ਕਿ ਹੜ੍ਹਾਂ ਕਾਰਨ ਲੋਕਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ ਤੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਹੈ, ਜੋ ਕਿ ਆਪ ਸੰਗਤਾਂ ਨੂੰ ਪਤਾ ਹੈ ਕਿ ਜੋ ਆਪਣੇ ਦੇਸ਼ ਪੰਜਾਬ ਦੇ ਅੰਦਰ ਤਕਰੀਬਨ ਅੱਜ ਤੋਂ ਵੀਹ ਦਿਨ ਮਹੀਨਾ ਪਹਿਲਾਂ ਇੱਕ ਹੜ੍ਹਾਂ ਰੂਪੀ ਤਬਾਹੀ ਆਈ, ਜਿਸ ਨੇ ਕਿ ਆਪਣੇ ਪੰਜਾਬ ਦੇ ਅਨੇਕਾਂ ਸੈਂਕੜੇ ਹਜ਼ਾਰਾਂ ਫਸਲਾਂ ਬਰਬਾਦ ਕੀਤੀਆਂ। ਲੋਕ ਘਰੋਂ ਬੇਘਰ ਹੋਏ, ਘਰ ਵੀ ਢਹਿ ਢੇਰੀ ਹੋਏ। ਇਸ ਹੋਏ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਕਿ ਆਪਣੇ ਨਗਰ ਦਾ ਵੀ ਕਾਫੀ ਵੀਰਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਇਸ ਹੋਏ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ ਦਾਸ ਵੱਲੋਂ, ਪਰਿਵਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ, ਜੋ ਕਿ ਆਪ ਸੰਗਤਾਂ ਪਾਸੋਂ ਤਨਖਾਹ ਰੂਪੀ ਛਮਾਹੀ ਦੀ ਉਗਰਾਹੀ ਲੈਂਦੇ ਹਾਂ, ਇਸ ਵਾਰ ਉਹ ਉਗਰਾਹੀ ਆਪਾਂ ਨਹੀਂ ਕਰਨੀ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਖਾਸ ਕਰਕੇ ਉਹਨਾਂ ਵੀਰਾਂ ਅੱਗੇ ਬੇਨਤੀ ਹੈ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਕਿਰਪਾ ਕਰਕੇ ਇਸ ਵਾਰ ਉਗਰਾਹੀ ਦੇਣ ਦੀ ਖੇਚਲ ਨਾ ਕੀਤੀ ਜਾਵੇ। ਬਾਕੀ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸਤਿਗੁਰੂ ਜੀ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਲੈ ਕੇ ਆਉਣ, ਆਪ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਇਹੋ ਜਿਹੀਆਂ ਆਫਤਾਂ ਤੋਂ, ਦੁੱਖਾਂ ਕਲੇਸ਼ਾਂ ਤੋਂ ਬਚਾਉਣ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣ। ਅੱਗੇ ਤੋਂ ਉਗਰਾਹੀ ਆਪਾਂ ਕਰਾਂਗੇ, ਪਹਿਲਾਂ ਵੀ ਉਗਰਾਹੀ ਕਰਦੇ ਆਏ ਹਾਂ, ਪਰ ਇਸ ਵਾਰ ਹੋਏ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ ਉਗਰਾਹੀ ਨਹੀਂ ਕੀਤੀ ਜਾਵੇਗੀ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।